ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਕਿਹਾ, ਇਹ ਰਿਕਾਰਡ ਦੀ ਗੱਲ ਆ ਕਿ ਸ਼੍ਰੋਮਣੀ ਅਕਾਲੀ ਦਲ ਆਪਣੀਆਂ ਗਲਤੀਆਂ ਦੇ ਕਾਰਨ ਪਤਲਾ ਪੈ ਗਿਆ, ਕਮਜ਼ੋਰ ਪੈ ਗਿਆ ਔਰ ਅਕਾਲੀ ਦਲ ਦੀ ਲੀਡਰਸ਼ਿਪ ਨੈਤਿਕ ਤੌਰ ਤੇ ਕੌਮ ਦੀ ਅਗਵਾਈ ਕਰਨ ਦਾ ਹੱਕ ਖੋ ਬੈਠੀ ਆ। ਇਹ ਰੋਹਬ, ਇਹ ਦਬਕਾ, ਇਹ ਭੈ ਹਿੰਦੁਸਤਾਨ ਦੀ ਰਾਜਨੀਤੀ ਵਿੱਚ, ਦੁਨੀਆ ਦੇ ਹਰ ਕੋਨੇ ਵਿੱਚ ਜੇ ਅਕਾਲੀਆਂ ਦਾ ਜਾਣਿਆ ਜਾਂਦਾ ਸੀ, ਅਕਾਲੀਆਂ ਦਾ ਪਹਿਚਾਣਿਆ ਜਾਂਦਾ ਸੀ, ਅੱਜ ਉਹ ਖਤਮ ਹੋ ਗਿਆ। ਰੋਹਬ ਇੰਨਾ ਸੀ, ਮੈਂ ਤੁਹਾਨੂੰ ਕਈ ਵਾਰ ਕਿਹਾ ਕਿ ਮੈਂ ਚਸ਼ਮਦੀਦ ਗਵਾਹ, ਕਈ ਵਾਰ ਡੇਢ ਡੇਢ ਘੰਟਾ, ਦੋ ਦੋ ਘੰਟੇ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਹਾਜ਼ਰੀ ਦੀ ਉਡੀਕ ਕੀਤੀ ਜਾਂਦੀ ਸੀ। ਰੋਹਬ ਇੰਨਾ ਸੀ, ਤੁਸੀਂ ਯਕੀਨ ਕਰਿਓ, ਹਿੰਦੁਸਤਾਨ ਦੀ ਰਾਜਨੀਤੀ ਵਿੱਚ ਇੱਕ ਐਸਾ ਸਮਾਂ ਆਇਆ, ਭਾਰਤ ਦੇ ਪ੍ਰਧਾਨ ਮੰਤਰੀ ਨੇ ਹਿੰਦੁਸਤਾਨ ਦੀ ਕੈਬਨਿਟ ਦੀ ਐਕਸਪੈਂਸ਼ਨ ਕਰਨੀ ਸੀ। ਤੁਹਾਨੂੰ ਮੈਂ ਸੱਚੀ ਗੱਲ ਦੱਸਣ ਲੱਗਿਆ, ਐਕਸਪੈਂਸ਼ਨ ਕਰਨੀ ਸੀ, ਪਰ ਕਿਸੇ ਕਾਰਨ ਲੰਮੀ ਪੈ ਗਈ, ਤਿੰਨ ਮੰਤਰੀ ਬਣਾਉਣੇ ਪੈ ਗਏ ਸੈਸ਼ਨ ਤੋਂ ਪਹਿਲਾਂ। ਵਾਜਪਾਈ ਸਾਹਿਬ, ਮੈਂ ਆਪਣੇ ਪਿੰਡ ਦੇ ਨੇੜੇ, ਰਾਜਪੁਰੇ ਦੇ ਨੇੜੇ ਕਿਸੇ ਪਿੰਡ ਦੇ ਵਿੱਚ ਸ਼ਾਦੀ ਸਮਾਗਮ ਦੇ ਵਿੱਚ ਸੀ। ਵਾਜਪਾਈ ਸਾਹਿਬ ਦਾ ਟੈਲੀਫੋਨ ਐਸਐਸਪੀ ਪਟਿਆਲੇ ਨੂੰ ਆਇਆ ਕਿ ਚੰਦੂਮਾਜਰਾ ਜੀ ਨੂੰ ਲੱਭੋ, ਕਿੱਥੇ ਨੇ, ਮੈਂ ਸੁਨੇਹਾ ਦੇਣਾ। ਮੇਰੇ ਕੋਲ ਡੀਐਸਪੀ ਆਇਆ ਤੇ ਕਹਿੰਦਾ ਜੀ ਪੀਐਮਓ ਤੋਂ ਟੈਲੀਫੋਨ ਆਇਆ, ਤੁਹਾਨੂੰ ਲੱਭਦੇ ਫਿਰਦੇ ਨੇ। ਜਦ ਮੋਬਾਈਲ ਨਹੀਂ ਸੀ ਹੁੰਦੇ। ਮੈਂ ਦਿੱਲੀ ਚੰਡੀਗੜ੍ਹ ਜਾ ਕੇ ਫੋਨ ਕੀਤਾ, ਵਾਜਪਾਈ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਅਜੇ ਖਾਲੀ ਥਾਂ ਭਰ ਰਹੇ ਆ, ਜਦੋਂ ਐਕਸਪੈਂਸ਼ਨ ਹੋਏਗੀ ਟੌਹੜਾ ਸਾਹਿਬ ਨੂੰ ਕਹਿ ਦਿਓ ਤੁਹਾਡਾ ਨਾਂ ਉਹਦੇ 'ਚ ਇੱਕ ਨੰਬਰ ਤੇ ਹੋਏਗਾ। ਐਡਾ ਦਬਕਾ ਸੀ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਇੱਥੇ ਬਾਈਆ ਸਾਹਿਬ ਤੇ ਚਲੇ ਗਏ, ਮੈਨੂੰ ਕਿਹਾ ਮਾਲੀ ਸਾਹਿਬ ਬੈਠੇ ਨੇ, ਸਾਡੇ ਸਪੀਕਰ ਸਾਹਿਬ, ਤੁਸੀਂ ਯਕੀਨ ਕਰਿਓ, ਮੈਂ ਤੁਹਾਨੂੰ ਰੋਹਬ ਦੀ ਗੱਲ ਦੱਸਦਾ ਅਕਾਲੀਆਂ ਦੀ। ਹੁਣ ਰੋਹਬ ਦੇਖੋ ਕਿੰਨਾ, ਪੱਚੀ ਲੱਖ ਲੋਕਾਂ ਦੇ ਦਸਤਖਤਾਂ ਵਾਲਾ ਟੋਕਰਾ ਭਰ ਕੇ ਅਸੀਂ ਸਿਰ ਤੇ ਚੁੱਕੀ ਫਿਰੀ ਗਏ ਦਿੱਲੀ ਤੱਕ, ਸਾਡਾ ਕਿਸੇ ਨੇ ਉਹ ਨਹੀਂ ਲਿਆ। ਆਹ ਰਹਿ ਗਈ ਆਪਣੀ ਹਾਲਤ। ਤੇ ਕਿੱਥੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਐਕਸਪੈਂਸ਼ਨ ਹੋਣੀ ਸੀ। ਬਾਦਲ ਸਾਹਿਬ ਰਾਤ ਨੂੰ ਟੌਹੜਾ ਸਾਹਿਬ ਤੇ ਬਰਨਾਲਾ ਸਾਹਿਬ ਤਿੰਨੇ ਨਾਲ ਸੀ, ਊਧਮ ਸਿੰਘ ਨਗਰ ਦਾ ਮਾਮਲਾ ਸੀ।
ਤੇ ਕਹਿੰਦੇ ਗੱਲ ਕਰਨੀ ਆ ਵਾਜਪਾਈ ਸਾਹਿਬ ਤੁਹਾਡੇ ਨਾਲ, ਮੈਂ ਤੇ ਟੌਹੜਾ ਸਾਹਿਬ ਨੇ। ਬਰਨਾਲਾ ਸਾਹਿਬ ਪਰੇ ਉੱਠ ਕੇ ਚਲੇ ਗਏ। ਕਹਿੰਦੇ ਦੱਸੋ, ਕਹਿੰਦੇ ਕੈਬਨਿਟ ਦੀ ਐਕਸਪੈਂਸ਼ਨ ਬਾਰੇ ਕਰਨੀ ਆ। ਕਹਿੰਦਾ ਵੀ ਉਹ ਤਾਂ ਲੈਣਾ ਹੀ ਆ ਨੰਬਰ ਇੱਕ ਤੇ ਨਾਂ ਚੰਦੂਮਾਜਰਾ ਜੀ ਦਾ। ਕਹਿੰਦੇ ਇਹੀ ਕਰਨੀ ਆ ਵੀ ਚੰਦੂਮਾਜਰਾ ਜੀ ਦਾ ਨਾਂ ਵਿੱਚ ਨਾ ਪਾਇਓ। ਉਹ ਕਹਿੰਦਾ ਮੈਂ ਬੜਾ ਹੈਰਾਨ ਆ, ਦੋ ਮੰਤਰੀ ਤੁਹਾਡੇ ਪਹਿਲਾਂ, ਜੇ ਤੀਜਾ ਪੈ ਜੂ ਤਾਂ ਕੀ ਹੋ ਜੂ? ਕਹਿੰਦੇ ਨਹੀਂ ਜੀ, ਸਾਡੇ ਸਿੱਖ ਜਜ਼ਬਾਤੀ ਆ। ਉਹ ਕਹਿੰਦਾ ਹੁਣ ਤਾਂ ਮੈਂ ਪਾ ਬੈਠਿਆ। ਕਹਿੰਦੇ ਨਹੀਂ ਜੀ, ਸਾਡਾ ਅਸੀਂ ਕਹਿੰਦੇ ਆ ਵੀ ਤੁਸੀਂ ਨਾ ਪਾਇਓ। ਟੌਹੜਾ ਸਾਹਿਬ ਬੋਲੇ ਨਹੀਂ, ਇਹ ਆ ਗਏ। ਤੁਸੀਂ ਯਕੀਨ ਕਰਿਓ, ਰਾਤ ਨੂੰ ਸਾਢੇ ਬਾਰਾਂ ਵਜੇ ਵਾਜਪਾਈ ਨੇ ਮੇਰੇ ਕੋਲ ਬੰਦਾ ਭੇਜਿਆ ਆਪਣਾ, ਕ੍ਰਿਸ਼ਨ ਲਾਲ ਸ਼ਰਮਾ ਮੀਤ ਪ੍ਰਧਾਨ ਹੁੰਦੇ ਸੀ ਇਹਨਾਂ ਦੇ। ਰਾਤ ਨੂੰ ਮੈਨੂੰ ਉਠਾਲਿਆ, ਕਹਿੰਦੇ ਵੀ ਮੈਂ ਟੌਹੜਾ ਸਾਹਿਬ ਦੇ ਬਾਦਲ ਸਾਹਿਬ ਦੀ ਹਾਜ਼ਰੀ 'ਚ ਪੁੱਛ ਕਹਿ ਨਾ ਸਕਿਆ, ਪਰ ਉਹਨਾਂ ਤੋਂ ਟੈਲੀਫੋਨ ਕਰਾਓ, ਮੈਂ ਐਕਸਪੈਂਸ਼ਨ ਕਰਨ ਤੇ ਬੈਠਾ। ਐਕਸਪੈਂਸ਼ਨ ਹਿੰਦੁਸਤਾਨ ਦੀ ਪਾਰਲੀਮੈਂਟ ਦੀ ਬਾਰਾਂ ਘੰਟੇ ਰੁਕੀ ਰਹੀ। ਇਹ ਵੱਖਰੀ ਗੱਲ ਆ ਕਿ ਬਾਅਦ ਦੇ ਵਿੱਚ ਜੈ ਲਲਿਤਾ ਦਾ ਝਗੜਾ ਹੋ ਗਿਆ ਰਾਤ ਨੂੰ ਆਪਸੀ, ਤੇ ਉਹ ਐਕਸਪੈਂਸ਼ਨ ਨਾ ਹੋ ਸਕੀ। ਪਰ ਵਾਜਪਾਈ ਸਾਹਿਬ ਨੇ ਦਸ ਵਜੇ ਸਵੇਰ ਦਾ ਟਾਈਮ ਦਿੱਤਾ। ਮਾਲੀ ਸਾਹਿਬ ਤੇ ਬਾਈਆ ਸਾਹਿਬ ਨੂੰ ਪਤਾ ਹੋਣਾ। ਮੈਂ ਕਿਹਾ ਵੀ, ਉਹ ਕਹਿੰਦੇ ਟੌਹੜਾ ਸਾਹਿਬ ਦਾ ਫੋਨ ਕਰਾ ਦਿਓ ਇੱਕ ਵਾਰੀ। ਉਹ ਸ਼ਤਾਬਦੀ ਗੱਡੀ ਚੜ੍ਹ ਕੇ ਮੈਂ ਉਹਨਾਂ ਨੂੰ ਬਹੁਤ ਗੁੱਸੇ ਹੋਇਆ। ਮੈਨੂੰ ਕਹਿੰਦਾ ਮੈਂ ਜਾਂਦਾ ਹੀ ਫੋਨ ਕਰ ਦੂੰ, ਪਰ ਬਾਦਲ ਨੂੰ ਭੇਜ ਕੇ ਆਇਆ ਹੁਣੇ ਉਹਦੇ ਘਰੇ ਵਾਜਪਾਈ ਦੇ। ਪਰ ਮੈਂ ਕਿਹਾ ਨਹੀਂ, ਮੇਰੇ ਸਾਹਮਣੇ ਟੈਲੀਫੋਨ ਕਰੋ। ਤੇ ਬਾਈਏ ਦੀ ਮੈਂ ਡਿਊਟੀ ਲਾਈ ਮਾਲੀ ਸਾਹਿਬ ਦੀ, ਫਿਰ ਖੰਨੇ ਆ ਕੇ ਫੋਨ ਕਰਾਇਆ। ਇੰਨੇ ਨੂੰ ਚਲੋ ਉਹ ਰੌਲਾ ਹੀ ਮੁੱਕ ਗਿਆ, ਉਹ ਝਗੜਾ ਹੋ ਗਿਆ ਜੈ ਲਲਿਤਾ ਦਾ। ਮੈਂ ਤੁਹਾਨੂੰ ਦੱਸਣ ਲੱਗਿਆ ਵੀ ਇੰਨਾ ਦਬਕਾ ਸੀ ਅਕਾਲੀਆਂ ਦਾ, ਇੰਨਾ ਰੋਹਬ ਸੀ ਅਕਾਲੀਆਂ ਦਾ, ਜਿਹੜਾ ਅੱਜ ਹਿੰਦੁਸਤਾਨ ਦੇ ਵਿੱਚ ਖਤਮ ਹੋ ਗਿਆ। ਅੱਜ ਸਾਡੇ ਜੇਲ੍ਹਾਂ ਪੂਰੀਆਂ ਹੋ ਗਈਆਂ, ਸਜ਼ਾਵਾਂ ਪੂਰੀਆਂ ਹੋ ਗਈਆਂ, ਪਰ ਰਿਹਾ ਨਹੀਂ ਕਰੇ ਜਾ ਰਹੇ। ਹੋਰ ਤਾਂ ਹੋਰ ਸਾਨੂੰ ਪੁੱਛਿਆ ਨਹੀਂ, ਕਰਿਆ ਨਹੀਂ। ਸਾਡਾ ਸਥਾਈ ਮੈਂਬਰਸ਼ਿਪ ਹੁੰਦੀ ਸੀ ਡੈਮ ਦੇ ਵਿੱਚ, ਭਾਖੜਾ ਡੈਮ ਦੇ ਵਿੱਚ ਕੰਟਰੋਲ ਸੀ ਸਾਡਾ। ਜਦੋਂ ਬਰਸਾਤਾਂ ਆਉਂਦੀਆਂ ਸੀ, ਅਸੀਂ ਪਾਣੀ ਹਰਿਆਣੇ ਨੂੰ ਛੱਡ ਦਿੰਦੇ ਸੀ, ਦਿੱਲੀ ਨੂੰ ਛੱਡ ਦਿੰਦੇ ਸੀ, ਆਪਣੇ ਹਿੱਸੇ ਦਾ ਵੀ ਵੀ ਲੈ ਜਾਓ, ਉਹਨਾਂ ਦੇ ਆਪਣਾ ਕੋਟਾ ਵੀ ਉਹਨਾਂ ਨੂੰ ਦੇ ਦਿੰਦੇ ਸੀ। ਪਰ ਜਦੋਂ ਔੜ ਪੈਂਦੀ ਸੀ, ਅਸੀਂ ਹਰਿਆਣੇ ਦਾ ਪਾਣੀ ਵੀ ਇੱਥੇ ਵਰਤ ਲੈਂਦੇ ਸੀ, ਕਿਉਂਕਿ ਕੰਟਰੋਲ ਸਾਡੇ ਕੋਲ ਸੀ। ਹੋਇਆ ਕਿ ਚੁੱਪ ਚਪੀਤੇ ਸਾਤੋਂ ਖੋਹ ਲਿਆ। ਕਿਸੇ ਨੇ ਚੀਕ ਨਹੀਂ ਮਾਰੀ, ਕਿਸੇ ਨੇ ਚੀਸ ਨਹੀਂ ਵੱਟੀ, ਕਿਸੇ ਨੇ ਇੱਕ ਅਰਜੀ ਜਾ ਕੇ ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਕੋਲ ਜਾ ਕੇ ਕਿਹਾ ਨਹੀਂ ਵੀ ਸਾਡਾ ਹੱਕ ਤੁਸੀਂ ਕਿਉਂ ਖੋਹ ਰਹੇ ਹੋ। ਆ ਸਾਡੀ ਰਾਜਧਾਨੀ ਜਿੱਤੇ ਅਸੀਂ ਦਾਅਵਾ ਕਰਦੇ ਹਾਂ, ਇਹ ਤੇ ਕਬਜ਼ਾ ਲੱਗੇ ਕਰਨ। ਹੋਰ ਤਾਂ ਹੋਰ ਤੁਹਾਡਾ ਆਪਣਾ ਪੈਸਾ ਪਿਆ ਪੰਜਾਬ ਦਾ ਦਿੱਲੀ ਦੇ ਕੋਲ, ਆਰ ਡੀ ਐਫ ਜਿਹੜਾ ਆਪਾਂ ਅਨਾਜ ਵੇਚਦੇ ਹਾਂ, ਰੂਰਲ ਡਿਵੈਲਪਮੈਂਟ ਫੰਡ, ਲਾ ਦਿੱਲੀ ਵਾਲੇ ਉਹ ਨਹੀਂ ਦੇਣ ਨੂੰ ਤਿਆਰ। ਚਲੇ ਗਏ ਚੁੱਘ ਸਾਹਿਬ, ਹੋਰ ਸਾਡੇ ਆਗੂ। ਪਰ ਇਹਨਾਂ ਦਾ ਕੀ ਕਸੂਰ ਆ? ਜੇ ਕੋਈ ਪੁੱਛਣ ਵਾਲਾ ਹੀ ਨਹੀਂ, ਕੋਈ ਰੋਕਣ ਵਾਲਾ ਹੀ ਨਹੀਂ, ਕੋਈ ਟੋਕਣ ਵਾਲਾ ਹੀ ਨਹੀਂ। ਹੁਣ ਜੱਜ ਦੇ ਸਾਹਮਣੇ ਕੋਈ ਵਕੀਲ ਹੀ ਨਹੀਂ ਜਾਏਗਾ ਤਾਂ ਜੱਜ ਫੈਸਲਾ ਦੱਸੋ ਕਿਵੇਂ ਕਰੇਗਾ ਹੱਕ 'ਚ? ਆਹ ਹਾਲ ਆਪਣਾ ਹੋ ਰਿਹਾ। ਆਹ ਜਿਹੜਾ ਕੰਮ ਚੱਲ ਰਿਹਾ ਨਾ ਪੰਜਾਬ ਦਾ, ਬੜੀ ਚਿੰਤਾ, ਬੜਾ ਫਿਕਰ ਆ। ਯਕੀਨ ਕਰਿਓ, ਇਹ ਤਾਂ ਕਰਜ਼ਾ ਲੈ ਲੈ ਕੇ ਕਰਜ਼ਾ ਲੈ ਲੈ ਕੇ ਡੰਗ ਟਪਾ ਰਹੇ ਨੇ, ਤੇ ਜਦੋਂ ਅੱਗੇ ਮੌਕਾ ਆਉਣਾ, ਪੰਜਾਬ ਦੀ ਤਬਾਹੀ, ਪੰਜਾਬ ਦੀ ਬਰਬਾਦੀ ਜੋ ਹੋਣ ਵਾਲੀ ਆ, ਉਹ ਸਾਨੂੰ ਨਜ਼ਰ ਆ ਰਹੀ ਆ। ਪੰਜਾਬ ਦੀ ਜਵਾਨੀ ਬੇਰੁਜ਼ਗਾਰ ਘੁੰਮ ਰਹੀ ਆ, ਪੰਜਾਬ ਦੇ ਮਾਂ-ਬਾਪ ਚਿੰਤਾ ਵਿੱਚ ਨੇ। ਅੱਗੇ ਅਮਰੀਕਾ, ਕੈਨੇਡਾ ਭੇਜ ਦਿੰਦੇ ਸੀ, ਉਹ ਵੀ ਬੰਦ ਕਰਤੇ ਟਰੰਪ ਨੇ। ਹੁਣ ਕਿੱਥੇ ਬੱਚਿਆਂ ਨੂੰ ਐਡਜਸਟ ਕਰਾਂਗੇ? ਇਹ ਚਿੰਤਾ ਹਰ ਮਾਂ-ਬਾਪ ਦੀ ਬਣੀ ਖੜੀ ਆ। ਅੱਜ ਫਿਕਰ ਆ ਪੰਜਾਬ ਨੂੰ, ਕੋਈ ਵਾਲੀ ਵਾਰਸ ਨਹੀਂ ਪੰਜਾਬ ਦਾ, ਕੋਈ ਗੱਲ ਕਰਨ ਵਾਲਾ ਨਹੀਂ ਪੰਜਾਬ ਦਾ, ਕੋਈ ਪੰਜਾਬ ਲਈ ਬੋਲਣ ਵਾਲਾ ਹੀ ਨਹੀਂ ਹੈ। ਕੋਈ ਸਮਾਂ ਸੀ ਜਦੋਂ ਅਸੀਂ ਸਮੇਂ ਦੀਆਂ ਸਰਕਾਰਾਂ ਨੂੰ ਰੋਕ ਕੇ, ਆ ਲੈਂਡ ਐਕੁਜੀਸ਼ਨ ਐਕਟ ਆਉਣ ਲੱਗਿਆ ਸੀ, ਮੈਂ ਇਕੱਲਾ ਹੀ ਅੜ ਗਿਆ, ਅਮੈਂਡਮੈਂਟ ਪਾਤੀ ਪਾਰਲੀਮੈਂਟ ਦੇ ਵਿੱਚ। ਮੈਂ ਕਿਹਾ ਅਸੀਂ ਨਹੀਂ ਇਹ ਹੋਣ ਦੇਣਾ, ਤੁਹਾਨੂੰ ਸਾਰਿਆਂ ਨੂੰ ਮਾਲਕੀ ਤੋਂ ਖੋਹ ਰਹੇ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ। ਇਹਦਾ ਖੁਸ਼ਕਿਸਮਤੀ ਮੈਂ ਅਨੰਦਪੁਰ ਸਾਹਿਬ ਤੋਂ ਐਮਪੀ ਬਣ ਕੇ ਚਲਿਆ ਗਿਆ। ਪਹਿਲੀ ਵਾਰੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਰੂਲਿੰਗ ਪਾਰਟੀ ਦੇ ਐਮਪੀ ਨੇ ਅਮੈਂਡਮੈਂਟ ਪਾਈ। ਬੜਾ ਜ਼ੋਰ ਲਾਇਆ। ਮੈਂ ਕਹਿਣਾ ਤਾਂ ਨਹੀਂ ਚਾਹੀਦਾ ਕਿਉਂਕਿ ਅਸੀਂ ਉਹਨਾਂ ਦੀ ਅਗਵਾਈ 'ਚ ਕੰਮ ਕੀਤਾ, ਚੰਗਾ ਨਹੀਂ ਲੱਗਦਾ ਜੋ ਹੈ ਵੀ ਨਹੀਂ, ਪਰ ਬਾਦਲ ਸਾਹਿਬ ਦਾ ਫੋਨ, ਕੀ ਪੰਗਾ ਪਾਤਾ ਸੀ ਤੁਸੀਂ? ਫਿਰ ਮੈਂ ਦੱਸਿਆ, ਫਿਰ ਸੁਖਬੀਰ ਜੀ ਦਾ ਟੈਲੀਫੋਨ, ਕੀ ਪੰਗਾ ਪਾਤਾ ਤੁਸੀਂ? ਤੇ ਮੈਂ ਜਦੋਂ ਦੱਸਿਆ, ਮੈਨੂੰ ਜ਼ੋਰ ਲਾਇਆ, ਮੋਦੀ ਸਾਹਿਬ ਦੀ ਹਾਜ਼ਰੀ 'ਚ ਸਾਡਾ ਝਗੜਾ ਹੋਇਆ, ਪਰ ਮੈਂ ਅਸੀਂ ਅਮੈਂਡਮੈਂਟ ਨਹੀਂ ਮੈਂ ਵਾਪਸ ਲੈਣੀ। ਆਖਰ ਨੂੰ ਬਿੱਲ ਵਾਪਸ ਲੈਣਾ ਪਿਆ। ਔਰ ਇੱਥੇ ਕਿਹਾ ਸੀ ਕਿਸੇ ਨੇ, ਇਹ ਸੱਚੀ ਗੱਲ ਆ, ਯਕੀਨ ਨਾ ਕਹਿਣਾ, ਜਦੋਂ ਕਿਸਾਨੀ ਦੇ ਬਿੱਲ ਆਏ ਸੀ, ਜੇ ਬੀਬਾ ਹਰਸਿਮਰਤ ਕੌਰ ਬਾਦਲ, ਸਾਡੇ ਫੈਸਲਾ ਸੀ ਪਾਰਟੀ ਦਾ, ਪਾਰਟੀ ਦੇ ਫੈਸਲੇ ਦੇ ਅਨੁਸਾਰ ਕੈਬਨਿਟ ਵਿੱਚ ਜਦੋਂ ਬਿੱਲ ਆਇਆ ਸੀ, ਜੇ ਵਿਰੋਧ ਕਰਕੇ ਉੱਠ ਕੇ ਵੀ ਆ ਜਾਂਦੇ ਤਾਂ ਹਿੰਦੁਸਤਾਨ ਦੀ ਸਰਕਾਰ ਦਾ ਹੌਸਲਾ ਨਹੀਂ ਸੀ ਪੈਣਾ ਉਹ ਬਿੱਲ ਨੂੰ ਐਕਟ ਵਿੱਚ ਬਦਲਣ ਦਾ। ਹੌਸਲਾ ਕਿੱਥੇ ਪਿਆ? ਉਹ ਕਹਿੰਦੇ ਆ ਸਾਨੂੰ ਉਲਾਂਭਾ ਦਿੰਦੇ ਆ। ਮੈਂ ਤੇ ਸੁਖਬੀਰ ਜੀ ਭੁੰਦੜ ਸਾਹਿਬ ਅਸੀਂ ਗਏ, ਨੱਡਾ ਸਾਹਿਬ ਸੀ, ਉਹਨਾਂ ਦਾ ਵਜ਼ੀਰ ਸੀ, ਖੇਤੀਬਾੜੀ ਮੰਤਰੀ। ਉਹ ਕਹਿੰਦੇ ਜਦੋਂ ਕੈਬਨਿਟ ਦੇ ਵਿੱਚ ਆਇਆ ਸੀ ਉਦੋਂ ਤਾਂ ਤੁਸੀਂ ਬੋਲੇ ਨਹੀਂ, ਤੇ ਹੁਣ ਤੁਸੀਂ ਕਹੀ ਜਾਂਦੇ ਹੋ। ਸਾਡੇ ਕੋਲ ਕੋਈ ਜਵਾਬ ਨਹੀਂ ਸੀ। ਸੋ ਇਹ ਤਰਾਸਦੀ ਆ ਸਾਡੀ ਕਿ ਸਮੇਂ-ਸਮੇਂ ਤੇ ਕਈ ਐਸੇ ਫੈਸਲੇ ਹੋਏ ਜਿਨ੍ਹਾਂ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਅਕਾਲੀ ਦਲ ਕਿੱਥੇ ਬਿਆਲੀ ਪਰਸੈਂਟ ਹੁੰਦਾ ਸੀ, ਫਿਰ ਚੌਵੀ ਪਰਸੈਂਟ ਤੇ ਆ ਗਿਆ, ਫਿਰ ਅਠਾਰਾਂ ਤੇ ਆ ਗਿਆ, ਫਿਰ ਛੇ ਪਰਸੈਂਟ ਤੇ ਆ ਗਿਆ। ਅੱਜ ਤਾਂ ਮੈਨੂੰ ਲੱਗਦਾ ਜ਼ੀਰੋ ਪਰਸੈਂਟ ਤੇ ਹੀ ਚਲਿਆ ਗਿਆ। ਕਿਉਂ ਕਹਿਣਾ ਮੈਂ ਜ਼ੀਰੋ ਪਰਸੈਂਟ ਤੇ? ਜਦੋਂ ਅਕਾਲੀਆਂ ਦੇ ਬਾਈ ਇਲੈਕਸ਼ਨ ਵਿੱਚ ਜਿਹੜੀ ਪਾਰਟੀ ਨੇ ਇੱਕ ਸਦੀ ਤੋਂ ਵੱਧ ਰਾਜ ਕੀਤਾ, ਇੱਥੇ ਰਹੀ ਹੋਵੇ, ਉਹ ਪਾਰਟੀ ਨੂੰ ਸੂਬੇ ਦੇ ਵਿੱਚ ਉਮੀਦਵਾਰ ਖੜਾ ਕਰਨ ਨੂੰ ਨਾ ਮਿਲਿਆ ਹੋਵੇ।
ਔਰ ਇੱਕ ਬਾਈ ਇਲੈਕਸ਼ਨ ਵਿੱਚ ਤਾਂ ਉਮੀਦਵਾਰ ਚੋਣ ਨਿਸ਼ਾਨ ਛੱਡ ਕੇ ਭੱਜ ਗਿਆ। ਆਹ ਹਾਲਤ ਅੱਜ ਅਕਾਲੀ ਦਲ ਦੀ ਇਸੇ ਕਰਕੇ ਹੋਈ ਕਿ ਅਸੀਂ ਨਾ ਆਪਣਿਆਂ ਦੇ ਰਹੇ, ਨਾ ਬਗਾਨਿਆਂ ਨੇ ਸਾਨੂੰ ਆਪਣਾ ਮੰਨਿਆ। ਅੱਜ ਜਾਂ ਕਿਸਾਨੀ ਦੇ ਸਿਰ ਤੇ ਸੀ ਜਾਂ ਪੰਥ ਦੇ ਸਿਰ ਤੇ ਸੀ ਅਕਾਲੀ ਦਲ, ਅੱਜ ਦੋਏ ਗਵਾ ਬੈਠੇ। ਸੋ ਇਸ ਕਰਕੇ ਗਏ ਸੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ। ਸਾਨੂੰ ਚਾਅ ਨਹੀਂ ਸੀ ਸਾਡਾ ਤਾਂ, ਮੇਰਾ ਖਿਆਲ ਜਿੰਨਾ ਮੇਰਾ ਸਾਹ ਸੁਖਬੀਰ ਸਿੰਘ ਬਾਦਲ ਗੱਲ ਮੰਨਦੇ ਸੀ ਜਾਂ ਮੇਰਾ ਮੈਂ ਕਹਿ ਸਕਦਾ, ਮੈਂ ਮਨਾ ਸਕਦਾ ਸੀ, ਸ਼ਾਇਦ ਕੋਈ ਨਹੀਂ ਸੀ, ਪਰ ਕਿਉਂਕਿ ਮੈਨੂੰ ਅੱਖਾਂ ਦੇ ਸਾਹਮਣੇ ਨਜ਼ਰ ਆ ਰਿਹਾ ਸੀ ਕਿ ਅਕਾਲੀ ਦਲ ਖਤਮ ਹੋ ਰਿਹਾ, ਅਕਾਲੀ ਦਲ ਤੋਂ ਲੋਕ ਪਿੱਠ ਕਰ ਚੁੱਕੇ ਨੇ, ਕਿੰਨੀ ਕੁ ਦੇਰ ਅਸੀਂ ਦੇਖਦੇ ਰਹਾਂਗੇ ਇਹਨਾਂ ਅਕਾਲੀ ਵਰਕਰਾਂ ਨੂੰ ਰੁਲਦੇ, ਇਹਨਾਂ ਅਕਾਲੀ ਵਰਕਰਾਂ ਦੇ ਸਾਹਮਣੇ ਭੰਗੜੇ ਪੈਂਦੇ ਨੱਚਦੇ ਵਿਰੋਧੀਆਂ ਨੂੰ ਕਿੰਨੀ ਦੇਰ ਬਰਦਾਸ਼ਤ ਕਰਾਂਗੇ? ਸੋ ਇਸ ਕਰਕੇ ਇੱਕ ਤਾਕਤਵਰ ਮਜ਼ਬੂਤ ਅਕਾਲੀ ਦਲ ਦੀ ਲੋੜ ਆ ਔਰ ਉਹਦੇ ਲਈ ਇੱਕ ਚੰਗੀ ਸੁਹਿਰਦ ਔਰ ਇੱਕ ਐਸੀ ਲੀਡਰਸ਼ਿਪ ਦੀ ਲੋੜ ਆ ਜਿਹੜੀ ਲੀਡਰਸ਼ਿਪ ਤੇ ਕੋਈ ਉਂਗਲ ਨਾ ਉਠਾ ਸਕੇ, ਜਿਹੜੀ ਲੀਡਰਸ਼ਿਪ ਪਰਖੀ ਹੋਵੇ, ਜਿਹੜੀ ਲੀਡਰਸ਼ਿਪ ਸਮੇਂ ਦੀਆਂ ਸਰਕਾਰਾਂ ਦਾ ਜ਼ਬਰ ਆਪਣੇ ਪਿੰਡੇ ਤੇ ਹੰਢਾਉਣ ਦੀ ਹਿੰਮਤ ਰੱਖਦੀ ਹੋਵੇ। ਅੱਜ ਕਿਉਂ ਸਾਡੀ ਐਸੀ ਹਾਲਤ ਹੋ ਰਹੀ ਆ? ਸਾਡਾ ਕਿਉਂ ਲੋਕ ਸੁਣਦੇ ਨਹੀਂ ਹੈ? ਕਿਉਂਕਿ ਸੁਣਾਉਣ ਵਾਲੇ ਉਸ ਸੋਚ ਵਾਲੇ ਨਹੀਂ ਹੈ, ਸੁਣਾਉਣ ਵਾਲਿਆਂ ਦਾ ਆਪਣਾ ਜੀਵਨ ਨਹੀਂ ਹੈ, ਸੁਣਾਉਣ ਵਾਲਿਆਂ ਦੀ ਕੋਈ ਵਿਰਾਸਤ ਨਹੀਂ ਹੈ, ਸੁਣਾਉਣ ਵਾਲਿਆਂ ਦਾ ਕੋਈ ਪਿਛੋਕੜ ਨਹੀਂ ਹੈ, ਸੁਣਾਉਣ ਵਾਲਿਆਂ ਨੇ ਅਕਾਲੀਆਂ ਦੇ ਸੰਘਰਸ਼ਾਂ ਵਿੱਚ ਕੋਈ ਯੋਗਦਾਨ ਨਹੀਂ ਪਾਇਆ। ਤੇ ਹੁਣ ਮੈਂ ਸ਼ਰਾਬ ਪੀਂਦਾ ਹੋਵਾਂ ਤੇ ਲੋਕਾਂ ਨੂੰ ਕਹਾਂ ਸ਼ਰਾਬ ਨਾ ਪੀਓ, ਮੰਨ ਲੂਗਾ ਕੋਈ ਮੇਰੀ ਗੱਲ? ਹੁਣ ਜਿਹਨੇ ਪੰਜ ਮਿੰਟ ਕਿਤੇ ਥਾਣੇ ਨਹੀਂ ਕੱਟਿਆ ਅਕਾਲੀਆਂ ਲਈ, ਉਹ ਕਿਸੇ ਅਕਾਲੀ ਨੂੰ ਕਹਿ ਸਕਦਾ ਵੀ ਤੁਸੀਂ ਜੇਲ੍ਹ ਜਾਓ, ਤੁਸੀਂ ਪੁਲਿਸ ਦੇ ਡੰਡੇ ਖਾਓ? ਉਹੀ ਕਹਿ ਸਕਦਾ ਜਿਹਦੇ ਸਿਰ ਪਾਟੇ ਦੇ ਬਾਹਾਂ ਟੁੱਟੀਆਂ ਨੇ, ਜੇਲ੍ਹਾਂ ਕੱਟੀਆਂ ਨੇ। ਸੋ ਅੱਜ ਅਸੀਂ ਮਹਿਸੂਸ ਕੀਤਾ ਸੀ, ਸਾਡੀ ਭੈਣ ਬੈਠੀ ਆ ਬੀਬੀ ਕੁਲਦੀਪ ਕੌਰ ਟੌਹੜਾ, ਸਾ ਕਰਨੈਲ ਸਿੰਘ ਜੀ ਪੰਜੋਲੀ, ਸਾ ਜਰਨੈਲ ਸਿੰਘ ਜੀ ਕਰਤਾਰਪੁਰ ਸਾਹਿਬ ਬੈਠੇ, ਤਾਂ ਲਾਛੜੂ ਸਾਹਿਬ ਵੀ ਨੇ। ਕਦੇ ਕਦੇ ਤਾਂ ਜੀ ਕਰਿਆ ਹੁੰਦਾ ਆ ਫੌਜੀ, ਸਾਡਾ ਧਰਮੀ ਫੌਜੀ ਕਹਿੰਦਾ ਵੀ ਇੱਧਰ ਵੀ ਲਾਓ ਨਾ, ਤੇ ਟੌਹੜਾ ਸਾਹਿਬ ਦੇ ਵਿਰਾਸਤ ਵਿੱਚੋਂ ਆ, ਸ਼ਾਇਦ ਜਕਾਰਾ ਛੱਡੇ ਦੇਵੇ ਅੱਜ ਮੈਨੂੰ ਲੱਗਦਾ, ਕਿਉਂਕਿ ਜਿਹਦੇ ਵਿੱਚ ਪੰਥ ਪ੍ਰਸਤੀ ਆ, ਪੰਥ ਦਰਦ ਆ, ਪੰਜਾਬ ਦਾ ਦਰਦ ਆ, ਉਹ ਮਹਿਸੂਸ ਕਰਦਾ ਕਿ ਜੇ ਅਕਾਲੀ ਦਲ ਨੂੰ ਬਚਾਉਣਾ, ਜੇ ਅਕਾਲੀ ਦਲ ਦਾ ਭਵਿੱਖ ਚੰਗਾ ਕਰਨਾ, ਜੇ ਅਕਾਲੀਆਂ ਨੂੰ ਪੰਜਾਬ ਦੀ ਰਾਜ ਸੱਤਾ ਤੇ ਲੈ ਕੇ ਆਉਣਾ, ਤਾਂ ਜਿਹੀ ਜੀ ਤਵੱਕੋ ਲੋਕ ਅਕਾਲੀ ਲੀਡਰਾਂ ਤੇ ਕਰਦੇ ਨੇ ਕਿ ਅਕਾਲੀਆਂ ਦਾ ਲੀਡਰ ਕਿਹੋ ਜਿਹਾ ਹੋਵੇ, ਉਹਦੀ ਬੋਲੀ ਕਿਹੋ ਜਿਹੀ ਹੋਵੇ, ਉਹਦੀ ਸ਼ਕਲ ਕਿਹੋ ਜਿਹੀ ਹੋਵੇ, ਉਹਦਾ ਕਿਰਦਾਰ ਕਿਹੋ ਜਿਹਾ ਹੋਵੇ, ਉਹਦਾ ਜੀਵਨ ਕਿਹੋ ਜਿਹਾ ਹੋਵੇ, ਉਸ ਤਰ੍ਹਾਂ ਦੀ ਲੀਡਰਸ਼ਿਪ ਅੱਜ ਅਕਾਲੀਆਂ ਨੂੰ ਲੋੜ ਆ। ਉਸ ਤਰ੍ਹਾਂ ਦੀ ਲੀਡਰਸ਼ਿਪ ਲਿਆਉਣ ਲਈ ਸ੍ਰੀ ਅਕਾਲ ਤਖਤ ਸਾਹਿਬ ਨੇ ਇੱਕ ਰੋਡ ਮੈਪ ਬਣਾਇਆ, ਇੱਕ ਨਕਸ਼ਾ ਬਣਾਇਆ, ਇੱਕ ਰਾਹ ਤਿਆਰ ਕੀਤਾ। ਉਹ ਰਾਹ ਸੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਸੁਣਾਇਆ। ਲਾ ਜਿਨ੍ਹਾਂ ਨੂੰ ਦਰਦ ਹੋਇਆ, ਜਿਨ੍ਹਾਂ ਨੂੰ ਪੀੜ ਹੋਈ, ਜਿਨ੍ਹਾਂ ਨੂੰ ਤਕਲੀਫ ਹੋਈ, ਉਹਨਾਂ ਨੇ ਉਸ ਰਾਹ ਨੂੰ ਇਹ ਤਾਰਪੀਡੋ ਕਰਨਾ ਸ਼ੁਰੂ ਕਰਤਾ। ਉਹ ਰਾਹ ਤੇ ਕਾਨੂੰਨ ਦੇ ਡੰਡੇ ਦਿਖਾਉਣੇ ਸ਼ੁਰੂ ਕਰਤੇ, ਉਸ ਰਾਹ ਨੂੰ ਇਹ ਤੋੜਨ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਸੋ ਇਸ ਕਰਕੇ ਅੱਜ ਜੋ ਹਾਲਾਤ ਬਣੇ, ਜੋ ਪੰਜ ਮੈਂਬਰੀ ਕਮੇਟੀ ਨੇ ਆ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਆ, ਇਹ ਭਰਤੀ ਮੁਹਿੰਮ ਕੋਈ ਸਧਾਰਨ ਨਹੀਂ ਹੈ। ਪਹਿਲਾਂ ਵੀ ਬਣਦੇ ਰਹੇ ਆ, ਪਰ ਇਸ ਵਾਰੀ ਵੱਖਰੀ ਆ। ਸਾਨੂੰ ਵੀ ਕਈ ਬੰਦੇ ਕਹਿ ਦਿੰਦੇ ਨੇ ਕਿ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦੀ ਲੜਾਈ ਹੋਈ, ਫੇਰ ਉੱਥੇ ਹੋ ਗਏ। ਕਿਤੇ ਢੀਂਡਸਾ ਜੀ ਤੇ ਬਾਦਲ ਸਾਹਿਬ ਦੀ ਲੜਾਈ ਹੋਈ, ਫੇਰ ਉੱਥੇ ਆ ਗਏ। ਕਦੇ ਬ੍ਰਹਮਪੁਰਾ ਜੀ ਦੀ ਲੜਾਈ ਹੋਈ ਬਾਦਲ ਸਾਹਿਬ ਨਾਲ, ਫੇਰ ਉੱਥੇ ਆਏ। ਮੈਨੂੰ ਕਹਿੰਦੇ ਤੁਸੀਂ ਵੀ ਲੌਂਗੋਵਾਲ ਅਕਾਲੀ ਦਲ ਬਣਾ ਲਿਆ, ਕਦੇ ਸਰਬ ਹਿੰਦ ਅਕਾਲੀ ਦਲ ਬਣਾ ਲਿਆ, ਫੇਰ ਉੱਥੇ ਆਏ। ਤੇ ਹੁਣ ਕੀ ਯਕੀਨ ਆ ਵੀ ਹੁਣ ਕੋਈ ਨਿਖਾਰ ਕੇ ਕੱਢ ਲਓਗੇ? ਮੈਂ ਕਿਹਾ ਅੱਗੇ ਜਿਹੜੀ ਲੜਾਈ ਹੁੰਦੀ ਰਹੀ ਆ, ਤੁਸੀਂ ਸੱਚੇ ਹੋ, ਅੱਗੇ ਲੜਾਈ ਹੁੰਦੀ ਰਹੀ ਆ ਦੋ ਗਰੁੱਪਾਂ ਦੇ ਵਿੱਚ, ਦੋ ਧੜਿਆਂ ਦੇ ਵਿੱਚ, ਦੋ ਸ਼ਖਸੀਅਤਾਂ ਦੇ ਵਿੱਚ। ਪਰ ਹੁਣ ਜਿਹੜੀ ਲੜਾਈ ਆ, ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਆ, ਇੱਕ ਪਾਸੇ ਇੱਕ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਵੀ ਅਕਾਲੀਆਂ ਦੇ ਸੰਘਰਸ਼ਾਂ ਵਿੱਚ ਹਿੱਸਾ ਨਹੀਂ ਪਾਇਆ। ਅੱਜ ਆ ਬੈਠਾ ਧਰਮੀ ਫੌਜੀ ਨਿਰੰਜਨ ਸਿੰਘ ਫੌਜੀ, ਇਹਨਾਂ ਲੋਕਾਂ ਨੇ ਜਾਨ ਤਲੀ ਤੇ ਧਰ ਕੇ, ਬੱਚਿਆਂ ਦੇ ਰੁਜ਼ਗਾਰ ਖਤਮ ਕਰਕੇ, ਆਪਣੇ ਜੀਵਨ ਦਾਅ ਤੇ ਲਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਭਾਰਤੀ ਫੌਜ ਤੇ ਹੋਏ ਹਮਲੇ ਦੇ ਵਿਰੋਧ ਦੇ ਵਿੱਚ ਬੈਰਕਾਂ ਛੱਡ ਕੇ ਬਗਾਵਤ ਕਰਕੇ ਆਏ। ਅੱਜ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮਾਨ ਦੀ ਗੱਲ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਸਨਮਾਨ ਦੀ ਗੱਲ, ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਇੱਜ਼ਤ ਦੀ ਗੱਲ ਵੀ ਆ। ਯਾਦ ਰੱਖਿਓ, ਇਹ ਲੜਾਈ ਛੋਟੀ ਲੜਾਈ ਨਹੀਂ ਹੈ। ਇਹ ਲੜਾਈ ਵਿੱਚ ਵੇਸਲੇ ਹੋਣ ਦੀ ਗੱਲ ਨਹੀਂ ਹੈ। ਇਹ ਲੜਾਈ ਦੇ ਵਿੱਚ ਪੰਥਕ ਜਜ਼ਬਾ ਪੈਦਾ ਕਰਨਾ ਪਏਗਾ, ਵਿਰਾਸਤ ਤੇ ਪਹਿਰਾ ਦੇਣਾ ਪਏਗਾ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਵਰਗੇ ਇਨਸਾਨਾਂ ਦੀ ਜ਼ਿੰਦਗੀ ਤੋਂ ਸਿੱਖਣਾ ਪਏਗਾ। ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਨਾਰੇ ਲਾਉਂਦੇ ਰਹੇ ਆਪਾਂ ਅਕਾਲ ਤਖਤ ਦੀ ਮਹਾਨਤਾ ਦੇ, ਸ਼ਾਨ ਦੇ ਔਰ ਉਹਦੀ ਸੋਚ ਤੇ ਪਹਿਰਾ ਦੇਣ ਦੇ। ਹੁਣ ਵੀ ਪੰਜੋਲੀ ਸਾਹਿਬ ਨੇ ਲਵਾਏ ਆ ਤੁਹਾਡੇ ਤੋਂ। ਸੋ ਅੱਜ ਅਕਾਲ ਤਖਤ ਸਾਹਿਬ ਦੀ ਸ਼ਾਨ, ਸ਼ਾਨੋ ਸ਼ੌਕਤ ਔਰ ਦੁਨੀਆ ਭਰ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਆਸਥਾ ਔਰ ਉਹਦੇ ਵਿੱਚ ਵਿਸ਼ਵਾਸ ਕਾਇਮ ਰੱਖਣ ਦੀ ਲੜਾਈ ਬਣ ਗਈ। ਸੋ ਇਸ ਕਰਕੇ ਜਦੋਂ ਜੰਗ ਅਕਾਲ ਤਖਤ ਦੇ ਨਾਲ ਕੁਝ ਲੋਕਾਂ ਨੇ ਲਾਇਆ ਤਾਂ ਕੁਦਰਤੀ ਤੌਰ ਤੇ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਬੱਚਿਆਂ ਨੂੰ ਲੈ ਕੇ ਇਸ ਸੰਘਰਸ਼ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜਨਗੇ, ਇਹ ਸਾਨੂੰ ਪੱਕਾ ਵਿਸ਼ਵਾਸ ਆ। ਕਿਉਂਕਿ ਹੁਣੇ ਅਸੀਂ ਜਾਂਦੇ ਹਾਂ, ਜਦੋਂ ਬੀਬੀਆਂ ਪੁੱਛਦੀਆਂ ਨੇ ਵੀ ਭਾਈ ਅਕਾਲ ਤਖਤ ਵਾਲੀ ਪਰਚੀ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਅਸੀਂ ਇੱਕ ਥਾਂ ਗਏ ਤੇ ਬੀਬੀ ਨੂੰ ਕਾਪੀ ਦਿੱਤੀ, ਉਹ ਮੱਥੇ ਨੂੰ ਲਾਈ ਜਾਵੇ।
ਮੈਂ ਥੋੜ੍ਹਾ ਜਿਹਾ ਬੀਬੀ ਨੂੰ ਕਿਹਾ, ਮੈਂ ਬੀਬੀ ਜੀ ਇਹ ਕੋਈ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਹੈ, ਕੋਈ ਗੁਟਕਾ ਸਾਹਿਬ ਜਾਂ ਕੋਈ ਹੋਰ। ਕਹਿੰਦੀ ਭਾਈ ਨਾਲੇ ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਤੋਂ ਆਈ ਆ। ਮੈਂ ਹਾਂ ਆਈ ਜ਼ਰੂਰ ਅਕਾਲ ਤਖਤ ਸਾਹਿਬ ਤੋਂ। ਇਹ ਜਿਹੜੀ ਕਾਪੀ ਆ ਇਹਦੀ ਇੰਨੀ ਮਹੱਤਤਾ, ਇੰਨੀ ਇੱਜ਼ਤ ਆ, ਇੰਨਾ ਲੋਕਾਂ ਦੇ ਮਨਾਂ ਦੇ ਵਿੱਚ ਇਹਦੇ ਲਈ ਸ਼ਰਧਾ ਬਣ ਗਈ। ਮੈਂ ਸਮਝਦਾ ਹਰ ਬੰਦਾ ਮਹਿਸੂਸ ਕਰਦਾ ਕਿ ਅਸੀਂ ਆਪਣੇ ਮਹਾਨ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਧਰਮ ਦੀ ਗੱਲ, ਮਾਲਾ ਦੀ ਗੱਲ ਆ ਜਿਹੜੀ ਫੇਲ ਹੋਈ ਨਹੀਂ, ਮੈਂ ਕਹਿੰਦਾ ਮਤਲਬ ਸਮੇਂ ਦੀਆਂ ਸਰਕਾਰਾਂ ਨੂੰ ਦਿਲਾਉਣ ਦੇ ਵਿੱਚ, ਰੋਕਣ ਦੇ ਵਿੱਚ ਕਿਤੇ ਖੜੋਤ ਆਈ ਤਾਂ ਗੁਰੂ ਹਰਗੋਬਿੰਦ ਸਿੰਘ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਕਿ ਰਾਜ ਸ਼ਕਤੀ ਨਾਲ ਇਹ ਜਿਹੜੀਆਂ ਸ਼ਕਤੀਆਂ ਨੇ ਇਹਨਾਂ ਨੂੰ ਦਬਾਇਆ ਜਾ ਸਕਦਾ। ਰਾਜ ਸ਼ਕਤੀ ਜੇ ਚੰਗੇ ਹੱਥਾਂ ਵਿੱਚ ਹੋਏਗੀ ਤਾਂ ਵੱਡਿਆਂ ਵੱਡਿਆਂ ਨੂੰ ਝੁਕਾ ਦਿੰਦੀ ਆ। ਰਵੀਰੋ ਤੋਂ ਵੱਡਾ ਹਾਕਮ ਕੋਈ ਨਹੀਂ ਸੀ, ਸਖਤ ਅਫਸਰ। ਪਰ ਇੱਕੋ ਟੈਲੀਫੋਨ ਮੈਂ ਕੀਤਾ ਸੀ, ਮੈਂ ਵਜ਼ੀਰ ਸੀ, ਮੈਂ ਕਿਹਾ ਜੇ ਮੁੰਡੇ ਮਾਰਤੇ ਉਸੇ ਨਹਿਰ 'ਚ ਤੈਨੂੰ ਮੈਂ ਡੋਬੂੰਗਾ ਆ ਕੇ। ਨਹਿਰ ਦੇ ਕੰਢੇ ਤੋਂ ਲਿਆ ਕੇ ਮੁੰਡੇ ਥਾਣੇ ਬੰਦ ਕਰਤੇ ਸੀ, ਅੱਜ ਅਮਰੀਕਾ 'ਚ ਘੁੰਮਦੇ ਫਿਰਦੇ ਆ। ਇਹ ਰਾਜ ਸ਼ਕਤੀ ਆ, ਰਾਜ ਸ਼ਕਤੀ ਸੀ ਤੁਹਾਡੇ ਹੱਥਾਂ ਨੂੰ ਲੱਗਣ ਵਾਲੀਆਂ ਹੱਥਕੜੀਆਂ ਹਟਾਤੀਆਂ ਸੀ। ਰਾਜ ਸ਼ਕਤੀ ਬਹੁਤ ਵੱਡੀ ਚੀਜ਼ ਆ। ਰਾਜ ਸ਼ਕਤੀ ਮਾਮੂਲੀ ਸੀ ਸਾਡੇ ਕੋਲ, ਪਾਰਲੀਮੈਂਟ 'ਚ ਗਏ ਸੀ। ਆਹ ਸੱਜਣ ਕੁਮਾਰ ਵਰਗੇ ਜਿਹੜੇ ਅੰਦਰ ਬੈਠੇ ਨੇ, ਅਸੀਂ ਪਾਰਲੀਮੈਂਟ ਨਹੀਂ ਚੱਲਣ ਦਿੱਤੀ ਵੀ ਇੰਨਾ ਕਤਲੇਆਮ ਹੋਇਆ ਹੋਵੇ ਔਰ ਉਹਨਾਂ ਕਾਤਲਾਂ ਨੂੰ ਤੁਸੀਂ ਵਜ਼ੀਰ ਬਣਾਤਾ ਹੋਵੇ ਤੇ ਅੱਜ ਤੁਹਾਡੀ ਸਰਕਾਰ ਹੋਵੇ, ਤੁਸੀਂ ਅੱਜ ਵੀ ਇਹਨਾਂ ਨੂੰ ਅੰਦਰ ਨਹੀਂ ਕਰ ਸਕਦੇ, ਫਿਰ ਕਦੋਂ ਕਰੋਗੇ? ਲਾਹਨਤ ਆ ਸਾਡਾ ਮੈਂਬਰ ਪਾਰਲੀਮੈਂਟ ਬਣਨਾ ਜੇ ਤੁਸੀਂ ਇਹਨਾਂ ਕਾਤਲਾਂ ਨੂੰ ਅੰਦਰ ਨਾ ਕਰਾ ਸਕੇ। ਉਦੋਂ ਮੇਰੇ ਗ੍ਰਹਿ ਮੰਤਰੀ ਸ਼੍ਰੀ ਰਾਜਨਾਥ ਸਿੰਘ ਜੀ ਨੇ ਉੱਠ ਕੇ ਖੜੇ ਹੋ ਕੇ ਕਿਹਾ ਕਿ ਅਸੀਂ ਕਮੇਟੀ ਬਣਾਉਂਦੇ ਆ ਤੇ ਜਿਹੜੀ ਜੋ ਕੁਝ ਹੋਇਆ ਇਹ ਜਿਹੜੀਆਂ ਸਿੱਟ ਬਣੀ ਉਦੋਂ ਰੀਓਪਨ ਕੀਤਾ, ਦੁਬਾਰਾ ਕੇਸ ਚੱਲੇ ਤਾਂ ਸੱਜਣ ਕੁਮਾਰ ਵਰਗੇ ਅੱਜ ਜੇਲ੍ਹ 'ਚ ਡੱਕੇ ਪਏ ਆ। ਸੋ ਇਸ ਕਰਕੇ ਰਾਜ ਸ਼ਕਤੀ ਬਹੁਤ ਵੱਡੀ ਗੱਲ ਆ। ਸੋ ਅੱਜ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਬਰਸੀ ਸਮਾਗਮ ਤੇ ਮੈਂ ਤੁਹਾਨੂੰ ਯਕੀਨ ਨਾਲ ਕਹਿਣਾ, ਵਿਸ਼ਵਾਸ ਨਾਲ ਕਹਿਣਾ, ਤਜਰਬੇ ਨਾਲ ਕਹਿਣਾ, ਯਕੀਨ ਰੱਖਿਓ ਜੇ ਸਹੀ ਮਾਇਨੇ ਵਿੱਚ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਦੀ ਭਰਤੀ ਦੇ ਵਿੱਚ ਹਿੱਸਾ ਲੈ ਕੇ ਹਰ ਵਿਅਕਤੀ ਨੇ ਸਹਿਯੋਗ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਦੇ ਵਿੱਚ ਯੋਗਦਾਨ ਪਾ ਕੇ ਹਿੱਸਾ ਨਾ ਲਿਆ ਤਾਂ ਇਤਿਹਾਸ ਮਾਫ ਨਹੀਂ ਕਰੇਗਾ। ਜੇ ਤੁਸੀਂ ਸਹਿਯੋਗ ਦਿੱਤਾ, ਜੇ ਤੁਸੀਂ ਜਿਵੇਂ ਉਤਸ਼ਾਹ ਨਾਲ ਇਹਨਾਂ ਮੀਟਿੰਗਾਂ 'ਚ ਆਉਂਦੇ ਹੋ ਤਾਂ ਯਕੀਨ ਕਰਿਓ ਕੋਈ ਸਮਾਂ ਲੰਮਾ ਨਹੀਂ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਦੀ ਸਰਕਾਰ ਬਣੂਗੀ। ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ, ਕਿਉਂਕਿ ਲੋਕ ਕਹਿੰਦੇ ਨੇ ਵੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ।
ਇਕੱਠੇ ਹੋਣ ਦਾ ਇੱਕੋ ਫਾਰਮੂਲਾ, ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਹਾਂ, ਆਪਣੇ ਭਰਾਵਾਂ ਨੂੰ, ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ, ਵੀ ਹੁਣ ਵੀ ਜਿੱਦ ਛੱਡ ਦਿਓ। ਲੋਕਾਂ ਨਾਲ ਜਿੱਦ ਨਹੀਂ ਕਰੀਦੀ, ਲੋਕਾਂ ਨਾਲ ਮੱਥਾ ਨਹੀਂ ਲਾਈਦਾ। ਤੁਸੀਂ ਤਾਂ ਲੋਕਾਂ ਨਾਲ ਮੱਥੇ ਲਾਉਂਦੇ ਲਾਉਂਦੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੱਥਾ ਲਾ ਬੈਠੇ। ਤੇ ਹੁਣ ਵੀ ਛੱਡ ਦਿਓ, ਹੁਣ ਵੀ ਰਾਮਕਾਰ ਚ ਆ ਜਾਓ, ਪੰਥ ਬਾਜੂ, ਪੰਜਾਬ ਬਾਜੂ, ਇਹ ਰੁਲਦੇ ਫਿਰਦੇ ਅਕਾਲੀ ਵਰਕਰਾਂ ਦਾ ਕੋਈ ਬਣ ਜਾਊ ਔਰ ਪੰਜਾਬ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਮੁੜ ਕੇ ਪੰਜਾਬ ਦੀ ਧਰਤੀ ਤੇ ਰਾਜ ਚ ਆ ਜਾਊ। ਪਰ ਜੇ ਨਹੀਂ ਵੀ ਮੰਨਦੇ ਤਾਂ ਮਨਾਉਣ ਦਾ ਇਹੀ ਤਰੀਕਾ ਕਿ ਘਰ ਘਰ ਜਾਓ, ਲੋਕਾਂ ਨੂੰ ਸਮਝਾਓ, ਮੈਂਬਰ ਬਣਾਓ ਤੇ ਮੈਂਬਰ ਬਣਾ ਕੇ ਸਰਕਲ, ਪਿੰਡ ਦਾ ਸਰਕਲ ਜਥੇਦਾਰ ਬਣਾਓ, ਫਿਰ ਸਰਕਲ ਦਾ ਜਥੇਦਾਰ ਬਣਾਓ, ਫਿਰ ਜ਼ਿਲ੍ਹੇ ਦਾ ਜਥੇਦਾਰ ਬਣਾਓ, ਫਿਰ ਪੰਜਾਬ ਦਾ, ਦੇਸ਼ ਦਾ, ਦੁਨੀਆ ਭਰ ਦੇ ਵਿੱਚ ਕੌਮੀ ਪ੍ਰਧਾਨ ਜਿਸ ਤਰ੍ਹਾਂ ਦਾ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਦਾ ਪ੍ਰਧਾਨ ਤੁਹਾਨੂੰ ਬਣਾ ਕੇ ਦਈਏ। ਜਿਸ ਤਰ੍ਹਾਂ ਦੀ ਆਸ ਤੁਸੀਂ ਕਰਦੇ ਹੋ ਉਹੀ ਜਿਹੀ ਸਰਕਾਰ ਤੁਹਾਨੂੰ ਬਣਾ ਕੇ ਦਈਏ। ਮੈਂ ਸਮਝਦਾ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਹੋਰਾਂ ਨੂੰ ਸਹੀ ਮਾਇਨਿਆਂ ਵਿੱਚ, ਸੱਚੀ ਮਾਇਨਿਆਂ ਵਿੱਚ ਇਹੀ ਸ਼ਰਧਾਂਜਲੀ ਹੋਏਗੀ। ਅਸੀਂ ਉਹਨਾਂ ਦੇ ਪੈਰੋਕਾਰ ਕਹਾਉਣ ਦੇ ਤਾਂ ਹੀ ਹੱਕਦਾਰ ਹੋਵਾਂਗੇ ਜੇ ਅਸੀਂ ਉਹਨਾਂ ਦੀ ਸੋਚ ਤੇ ਚੱਲ ਕੇ। ਬਹੁਤ ਵਾਰੀ ਸਮੇਂ ਆਏ ਜਦੋਂ ਅਕਾਲੀ ਦਲ ਟੁੱਟਦਾ ਰਿਹਾ, ਬਹੁਤ ਵਾਰੀ ਸਮੇਂ ਆਏ ਜਦੋਂ ਵਿਵਾਦ ਖੜੇ ਹੁੰਦੇ ਰਹੇ। ਮੇਰਾ ਖਿਆਲ ਆ ਜਦੋਂ ਵੀ ਟੌਹੜਾ ਸਾਹਿਬ ਦਾ ਕਿਤੇ ਵਿਵਾਦ ਬਾਦਲ ਸਾਹਿਬ ਨਾਲ ਹੋਇਆ, ਲੌਂਗੋਵਾਲ ਸਾਹਿਬ ਨਾਲ ਹੋਇਆ, ਕਿਸੇ ਵੀ ਧੜੇ ਨਾਲ ਹੋਇਆ, ਕੁਦਰਤੀ ਤੌਰ ਤੇ ਜਦੋਂ ਇਕੱਠੇ ਹੁੰਦੇ ਰਹੇ, ਉਹਦੇ ਵਿੱਚ ਮੈਂ ਜ਼ਰੂਰ ਉਹਦੇ ਵਿੱਚ ਹਾਜ਼ਰ ਹੁੰਦਾ ਰਿਹਾ, ਕਿਉਂਕਿ ਅਸੀਂ ਹਮੇਸ਼ਾ ਉਹਨਾਂ ਦੀ ਸੱਜੀ ਬਾਂਹ ਬਣ ਕੇ ਚੱਲੇ। ਮੈਂ ਤਾਂ ਆਮ ਕਹਿੰਦਾ ਹੁੰਦਾ ਵੀ ਲੋਕ ਤਾਂ ਕੋਈ ਮੁੰਡਾ ਪੈਦਾ ਕਰਦਾ, ਕੋਈ ਕੁੜੀ ਪੈਦਾ ਕਰਦਾ, ਜਵਾਕ ਪੈਦਾ ਕਰਦੇ ਨੇ, ਪਰ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਲੀਡਰ ਪੈਦਾ ਕੀਤੇ। ਉਹ ਲੀਡਰ ਪੈਦਾ ਕਰਨ ਦੀ ਯੂਨੀਵਰਸਿਟੀ ਸੀ, ਇੰਸਟੀਚਿਊਸ਼ਨ ਸੀ, ਔਰ ਉਹਨਾਂ ਨੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਸ਼ਖਸੀਅਤਾਂ ਨੂੰ ਥਾਪਣਾ ਦਿੱਤੀ ਜਿਨ੍ਹਾਂ ਦੀ ਬਦੌਲਤ ਦੇਸ਼ ਨੂੰ, ਕੌਮ ਨੂੰ ਔਰ ਕੌਮ ਦੀਆਂ ਸੰਸਥਾਵਾਂ ਨੂੰ ਬਹੁਤ ਵੱਡਾ ਲਾਹਾ ਹੋਇਆ। ਕਿ ਅੱਜ ਜਿਹਦੀ ਚਿੰਤਾ ਲੱਗੀ ਆ, ਜਿਹਦਾ ਫਿਕਰ ਲੱਗਿਆ ਔਰ ਜਿਹਦੇ ਕਰਕੇ ਅਕਾਲੀ ਦਲ ਅਰਸ਼ ਤੋਂ ਫਰਸ਼ ਤੇ ਆ ਗਿਆ, ਔਰ ਜਿਹਦੇ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਕਿਹਾ, ਇਹ ਰਿਕਾਰਡ ਦੀ ਗੱਲ ਆ ਕਿ ਸ਼੍ਰੋਮਣੀ ਅਕਾਲੀ ਦਲ ਆਪਣੀਆਂ ਗਲਤੀਆਂ ਦੇ ਕਾਰਨ ਪਤਲਾ ਪੈ ਗਿਆ, ਕਮਜ਼ੋਰ ਪੈ ਗਿਆ ਔਰ ਅਕਾਲੀ ਦਲ ਦੀ ਲੀਡਰਸ਼ਿਪ ਨੈਤਿਕ ਤੌਰ ਤੇ ਕੌਮ ਦੀ ਅਗਵਾਈ ਕਰਨ ਦਾ ਹੱਕ ਖੋ ਬੈਠੀ ਆ। ਇਹ ਰੋਹਬ, ਇਹ ਦਬਕਾ, ਇਹ ਭੈ ਹਿੰਦੁਸਤਾਨ ਦੀ ਰਾਜਨੀਤੀ ਵਿੱਚ, ਦੁਨੀਆ ਦੇ ਹਰ ਕੋਨੇ ਵਿੱਚ ਜੇ ਅਕਾਲੀਆਂ ਦਾ ਜਾਣਿਆ ਜਾਂਦਾ ਸੀ, ਅਕਾਲੀਆਂ ਦਾ ਪਹਿਚਾਣਿਆ ਜਾਂਦਾ ਸੀ, ਅੱਜ ਉਹ ਖਤਮ ਹੋ ਗਿਆ।
ਰੋਬ ਇੰਨਾ ਸੀ, ਮੈਂ ਤੁਹਾਨੂੰ ਕਈ ਵਾਰ ਕਿਹਾ ਕਿ ਮੈਂ ਚਸ਼ਮਦੀਦ ਗਵਾਹ, ਕਈ ਵਾਰ ਡੇਢ ਡੇਢ ਘੰਟਾ, ਦੋ ਦੋ ਘੰਟੇ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਹਾਜ਼ਰੀ ਦੀ ਉਡੀਕ ਕੀਤੀ ਜਾਂਦੀ ਸੀ। ਰੋਬ ਇੰਨਾ ਸੀ, ਤੁਸੀਂ ਯਕੀਨ ਕਰਿਓ, ਹਿੰਦੁਸਤਾਨ ਦੀ ਰਾਜਨੀਤੀ ਵਿੱਚ ਇੱਕ ਐਸਾ ਸਮਾਂ ਆਇਆ, ਭਾਰਤ ਦੇ ਪ੍ਰਧਾਨ ਮੰਤਰੀ ਨੇ ਹਿੰਦੁਸਤਾਨ ਦੀ ਕੈਬਨਿਟ ਦੀ ਐਕਸਪੈਂਸ਼ਨ ਕਰਨੀ ਸੀ। ਤੁਹਾਨੂੰ ਮੈਂ ਸੱਚੀ ਗੱਲ ਦੱਸਣ ਲੱਗਿਆ, ਐਕਸਪੈਂਸ਼ਨ ਕਰਨੀ ਸੀ ਪਰ ਕਿਸੇ ਕਾਰਨ ਲੰਮੀ ਪੈ ਗਈ, ਤਿੰਨ ਮੰਤਰੀ ਬਣਾਉਣੇ ਪੈ ਗਏ ਸੈਸ਼ਨ ਤੋਂ ਪਹਿਲਾਂ। ਵਾਜਪਾਈ ਸਾਹਿਬ, ਮੈਂ ਆਪਣੇ ਪਿੰਡ ਦੇ ਨੇੜੇ, ਰਾਜਪੁਰੇ ਦੇ ਨੇੜੇ ਕਿਸੇ ਪਿੰਡ ਦੇ ਵਿੱਚ ਸ਼ਾਦੀ ਸਮਾਗਮ ਦੇ ਵਿੱਚ ਸੀ। ਵਾਜਪਾਈ ਸਾਹਿਬ ਦਾ ਟੈਲੀਫੋਨ ਐਸਐਸਪੀ ਪਟਿਆਲੇ ਨੂੰ ਆਇਆ ਕਿ ਚੰਦੂਮਾਜਰਾ ਜੀ ਨੂੰ ਲੱਭੋ ਕਿੱਥੇ ਨੇ, ਮੈਂ ਸੁਨੇਹਾ ਦੇਣਾ। ਮੇਰੇ ਕੋਲ ਡੀਐਸਪੀ ਆਇਆ ਤੇ ਕਹਿੰਦਾ ਜੀ ਪੀਐਮਓ ਤੋਂ ਟੈਲੀਫੋਨ ਆਇਆ, ਤੁਹਾਨੂੰ ਲੱਭਦੇ ਫਿਰਦੇ ਨੇ। ਜਦ ਮੋਬਾਈਲ ਨਹੀਂ ਸੀ ਹੁੰਦੇ, ਮੈਂ ਦਿੱਲੀ ਚੰਡੀਗੜ੍ਹ ਜਾ ਕੇ ਫੋਨ ਕੀਤਾ, ਵਾਜਪਾਈ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਅਜੇ ਖਾਲੀ ਥਾਂ ਭਰ ਰਹੇ ਆ, ਜਦੋਂ ਐਕਸਪੈਂਸ਼ਨ ਹੋਏਗੀ ਟੌਹੜਾ ਸਾਹਿਬ ਨੂੰ ਕਹਿ ਦਿਓ ਤੁਹਾਡਾ ਨਾਂ ਉਹਦੇ 'ਚ ਇੱਕ ਨੰਬਰ ਤੇ ਹੋਏਗਾ। ਐਡਾ ਦਬਕਾ ਸੀ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਇੱਥੇ ਬਾਈਆ ਸਾਹਿਬ ਤੇ ਚਲੇ ਗਏ, ਮੈਨੂੰ ਕਿਹਾ ਮਾਲੀ ਸਾਹਿਬ ਬੈਠੇ ਨੇ, ਸਾਡੇ ਸਪੀਕਰ ਸਾਹਿਬ, ਤੁਸੀਂ ਯਕੀਨ ਕਰਿਓ, ਮੈਂ ਤੁਹਾਨੂੰ ਰੋਬ ਦੀ ਗੱਲ ਦੱਸਦਾ ਅਕਾਲੀਆਂ ਦੀ। ਹੁਣ ਰੋਬ ਦੇਖੋ ਕਿੰਨਾ, ਪੱਚੀ ਲੱਖ ਲੋਕਾਂ ਦੇ ਦਸਤਖਤਾਂ ਵਾਲਾ ਟੋਕਰਾ ਭਰ ਕੇ ਅਸੀਂ ਸਿਰ ਤੇ ਚੁੱਕੀ ਫਿਰੀ ਗਏ ਦਿੱਲੀ ਤੱਕ, ਸਾਡਾ ਕਿਸੇ ਨੇ ਉਹ ਨਹੀਂ ਲਿਆ। ਆਹ ਰਹਿ ਗਈ ਆਪਣੀ ਹਾਲਤ। ਤੇ ਕਿੱਥੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਐਕਸਪੈਂਸ਼ਨ ਹੋਣੀ ਸੀ। ਬਾਦਲ ਸਾਹਿਬ ਰਾਤ ਨੂੰ ਟੌਹੜਾ ਸਾਹਿਬ ਤੇ ਬਰਨਾਲਾ ਸਾਹਿਬ ਤਿੰਨੇ ਨਾਲ ਸੀ, ਊਧਮ ਸਿੰਘ ਨਗਰ ਦਾ ਮਾਮਲਾ ਸੀ, ਤੇ ਕਹਿੰਦੇ ਗੱਲ ਕਰਨੀ ਆ ਵਾਜਪਾਈ ਸਾਹਿਬ ਤੁਹਾਡੇ ਨਾਲ, ਮੈਂ ਤੇ ਟੌਹੜਾ ਸਾਹਿਬ ਨੇ। ਬਰਨਾਲਾ ਸਾਹਿਬ ਪਰੇ ਉੱਠ ਕੇ ਚਲੇ ਗਏ। ਕਹਿੰਦੇ ਦੱਸੋ, ਕਹਿੰਦੇ ਕੈਬਨਿਟ ਦੀ ਐਕਸਪੈਂਸ਼ਨ ਬਾਰੇ ਕਰਨੀ ਆ। ਕਹਿੰਦਾ ਵੀ ਉਹ ਤਾਂ ਲੈਣਾ ਹੀ ਆ ਨੰਬਰ ਇੱਕ ਤੇ ਨਾਂ ਚੰਦੂਮਾਜਰਾ ਜੀ ਦਾ। ਕਹਿੰਦੇ ਇਹੀ ਕਰਨੀ ਆ ਵੀ ਚੰਦੂਮਾਜਰਾ ਜੀ ਦਾ ਨਾਮ ਵਿੱਚ ਨਾ ਪਾਇਓ। ਉਹ ਕਹਿੰਦਾ ਮੈਂ ਬੜਾ ਹੈਰਾਨ ਆ, ਦੋ ਮੰਤਰੀ ਤੁਹਾਡੇ ਪਹਿਲਾਂ, ਜੇ ਤੀਜਾ ਪੈ ਜੂ ਤਾਂ ਕੀ ਹੋ ਜੂ? ਕਹਿੰਦੇ ਨਹੀਂ ਜੀ ਸਾਡੇ ਸਿੱਖ ਜਜ਼ਬਾਤੀ ਆ। ਉਹ ਕਹਿੰਦਾ ਹੁਣ ਤਾਂ ਮੈਂ ਪਾ ਬੈਠਿਆ। ਕਹਿੰਦੇ ਨਹੀਂ ਜੀ ਸਾਡਾ ਅਸੀਂ ਕਹਿੰਦੇ ਆ ਵੀ ਤੁਸੀਂ ਨਾ ਪਾਇਓ। ਟੌਹੜਾ ਸਾਹਿਬ ਬੋਲੇ ਨਹੀਂ, ਇਹ ਆ ਗਏ। ਤੁਸੀਂ ਯਕੀਨ ਕਰਿਓ, ਰਾਤ ਨੂੰ ਸਾਢੇ ਬਾਰਾਂ ਵਜੇ ਵਾਜਪਾਈ ਨੇ ਮੇਰੇ ਕੋਲ ਬੰਦਾ ਭੇਜਿਆ ਆਪਣਾ, ਕ੍ਰਿਸ਼ਨ ਲਾਲ ਸ਼ਰਮਾ ਮੀਤ ਪ੍ਰਧਾਨ ਹੁੰਦੇ ਸੀ ਇਹਨਾਂ ਦੇ। ਰਾਤ ਨੂੰ ਮੈਨੂੰ ਉਠਾਲਿਆ, ਕਹਿੰਦੇ ਵੀ ਮੈਂ ਟੌਹੜਾ ਸਾਹਿਬ ਦੇ ਬਾਦਲ ਸਾਹਿਬ ਦੀ ਹਾਜ਼ਰੀ 'ਚ ਪੁੱਛ ਕਹਿ ਨਾ ਸਕਿਆ, ਪਰ ਉਹਨਾਂ ਤੋਂ ਟੈਲੀਫੋਨ ਕਰਾਓ, ਮੈਂ ਐਕਸਪੈਂਸ਼ਨ ਕਰਨ ਤੇ ਬੈਠਾ। ਐਕਸਪੈਂਸ਼ਨ ਹਿੰਦੁਸਤਾਨ ਦੀ ਪਾਰਲੀਮੈਂਟ ਦੀ ਬਾਰਾਂ ਘੰਟੇ ਰੁਕੀ ਰਹੀ। ਇਹ ਵੱਖਰੀ ਗੱਲ ਆ ਕਿ ਬਾਅਦ ਦੇ ਵਿੱਚ ਜੈ ਲਲਿਤਾ ਦਾ ਝਗੜਾ ਹੋ ਗਿਆ ਰਾਤ ਨੂੰ ਆਪਸੀ, ਤੇ ਉਹ ਐਕਸਪੈਂਸ਼ਨ ਨਾ ਹੋ ਸਕੀ। ਪਰ ਵਾਜਪਾਈ ਸਾਹਿਬ ਨੇ ਦਸ ਵਜੇ ਸਵੇਰ ਦਾ ਟਾਈਮ ਦਿੱਤਾ, ਮਾਲੀ ਸਾਹਿਬ ਤੇ ਵਾਹੀਆ ਸਾਹਿਬ ਨੂੰ ਪਤਾ ਹੋਣਾ। ਮੈਂ ਕਿਹਾ ਵੀ ਉਹ ਕਹਿੰਦੇ ਟੌਹੜਾ ਸਾਹਿਬ ਦਾ ਫੋਨ ਕਰਾ ਦਿਓ ਇੱਕ ਵਾਰੀ। ਉਹ ਸ਼ਤਾਬਦੀ ਗੱਡੀ ਚੜ੍ਹ ਕੇ ਮੈਂ ਉਹਨਾਂ ਨੂੰ ਬਹੁਤ ਗੁੱਸੇ ਹੋਇਆ। ਮੈਨੂੰ ਕਹਿੰਦੇ ਮੈਂ ਜਾਂਦਾ ਹੀ ਫੋਨ ਕਰ ਦੂੰ, ਪਰ ਬਾਦਲ ਨੂੰ ਭੇਜ ਕੇ ਆਇਆ ਹੁਣੇ ਉਹਦੇ ਘਰੇ ਵਾਜਪਾਈ ਦੇ। ਪਰ ਮੈਂ ਕਿਹਾ ਨਹੀਂ, ਮੇਰੇ ਸਾਹਮਣੇ ਟੈਲੀਫੋਨ ਕਰੋ। ਤੇ ਬਾਈਏ ਦੀ ਮੈਂ ਡਿਊਟੀ ਲਾਈ ਮਾਲੀ ਸਾਹਿਬ ਦੀ, ਫਿਰ ਖੰਨੇ ਆ ਕੇ ਫੋਨ ਕਰਾਇਆ। ਇੰਨੇ ਨੂੰ ਚਲੋ ਉਹ ਰੌਲਾ ਹੀ ਮੁੱਕ ਗਿਆ, ਉਹ ਝਗੜਾ ਹੋ ਗਿਆ ਜੈ ਲਲਿਤਾ ਦਾ। ਮੈਂ ਤੁਹਾਨੂੰ ਦੱਸਣ ਲੱਗਿਆ ਵੀ ਇੰਨਾ ਦਬਕਾ ਸੀ ਅਕਾਲੀਆਂ ਦਾ, ਇੰਨਾ ਰੋਹਬ ਸੀ ਅਕਾਲੀਆਂ ਦਾ, ਜਿਹੜਾ ਅੱਜ ਹਿੰਦੁਸਤਾਨ ਦੇ ਵਿੱਚ ਖਤਮ ਹੋ ਗਿਆ। ਅੱਜ ਸਾਡੇ ਜੇਲ੍ਹਾਂ ਪੂਰੀਆਂ ਹੋ ਗਈਆਂ, ਸਜ਼ਾਵਾਂ ਪੂਰੀਆਂ ਹੋ ਗਈਆਂ, ਪਰ ਰਿਹਾ ਨਹੀਂ ਕਰੇ ਜਾ ਰਹੇ। ਹੋਰ ਤਾਂ ਹੋਰ ਸਾਨੂੰ ਪੁੱਛਿਆ ਨਹੀਂ, ਕਰਿਆ ਨਹੀਂ। ਸਾਡਾ ਸਥਾਈ ਮੈਂਬਰਸ਼ਿਪ ਹੁੰਦੀ ਸੀ ਡੈਮ ਦੇ ਵਿੱਚ, ਭਾਖੜਾ ਡੈਮ ਦੇ ਵਿੱਚ ਕੰਟਰੋਲ ਸੀ ਸਾਡਾ। ਜਦੋਂ ਬਰਸਾਤਾਂ ਆਉਂਦੀਆਂ ਸੀ, ਅਸੀਂ ਪਾਣੀ ਹਰਿਆਣੇ ਨੂੰ ਛੱਡ ਦਿੰਦੇ ਸੀ, ਦਿੱਲੀ ਨੂੰ ਛੱਡ ਦਿੰਦੇ ਸੀ, ਆਪਣੇ ਹਿੱਸੇ ਦਾ ਵੀ ਵੀ ਲੈ ਜਾਓ, ਉਹਨਾਂ ਦੇ ਆਪਣਾ ਕੋਟਾ ਵੀ ਉਹਨਾਂ ਨੂੰ ਦੇ ਦਿੰਦੇ ਸੀ। ਪਰ ਜਦੋਂ ਔੜ ਪੈਂਦੀ ਸੀ, ਅਸੀਂ ਹਰਿਆਣੇ ਦਾ ਪਾਣੀ ਵੀ ਇੱਥੇ ਵਰਤ ਲੈਂਦੇ ਸੀ, ਕਿਉਂਕਿ ਕੰਟਰੋਲ ਸਾਡੇ ਕੋਲ ਸੀ। ਹੋਇਆ ਕਿ ਚੁੱਪ ਚਪੀਤੇ ਸਾਤੋਂ ਖੋਹ ਲਿਆ। ਕਿਸੇ ਨੇ ਚੀਕ ਨਹੀਂ ਮਾਰੀ, ਕਿਸੇ ਨੇ ਚੀਸ ਨਹੀਂ ਵੱਟੀ, ਕਿਸੇ ਨੇ ਇੱਕ ਅਰਜੀ ਜਾ ਕੇ ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਕੋਲ ਜਾ ਕੇ ਕਿਹਾ ਨਹੀਂ ਵੀ ਸਾਡਾ ਹੱਕ ਤੁਸੀਂ ਕਿਉਂ ਖੋਹ ਰਹੇ ਹੋ। ਆ ਸਾਡੀ ਰਾਜਧਾਨੀ ਜਿੱਤੇ ਅਸੀਂ ਦਾਅਵਾ ਕਰਦੇ ਹਾਂ, ਇਹ ਤੇ ਕਬਜ਼ਾ ਲੱਗੇ ਕਰਨ। ਹੋਰ ਤਾਂ ਹੋਰ ਤੁਹਾਡਾ ਆਪਣਾ ਪੈਸਾ ਪਿਆ ਪੰਜਾਬ ਦਾ ਦਿੱਲੀ ਦੇ ਕੋਲ, ਆਰ ਡੀ ਐਫ ਜਿਹੜਾ ਆਪਾਂ ਅਨਾਜ ਵੇਚਦੇ ਹਾਂ, ਰੂਰਲ ਡਿਵੈਲਪਮੈਂਟ ਫੰਡ, ਲਾ ਦਿੱਲੀ ਵਾਲੇ ਉਹ ਨਹੀਂ ਦੇਣ ਨੂੰ ਤਿਆਰ। ਚਲੇ ਗਏ ਚੁੱਘ ਸਾਹਿਬ, ਹੋਰ ਸਾਡੇ ਆਗੂ। ਪਰ ਇਹਨਾਂ ਦਾ ਕੀ ਕਸੂਰ ਆ? ਜੇ ਕੋਈ ਪੁੱਛਣ ਵਾਲਾ ਹੀ ਨਹੀਂ, ਕੋਈ ਰੋਕਣ ਵਾਲਾ ਹੀ ਨਹੀਂ, ਕੋਈ ਟੋਕਣ ਵਾਲਾ ਹੀ ਨਹੀਂ। ਹੁਣ ਜੱਜ ਦੇ ਸਾਹਮਣੇ ਕੋਈ ਵਕੀਲ ਹੀ ਨਹੀਂ ਜਾਏਗਾ ਤਾਂ ਜੱਜ ਫੈਸਲਾ ਦੱਸੋ ਕਿਵੇਂ ਕਰੇਗਾ ਹੱਕ 'ਚ? ਆਹ ਹਾਲ ਆਪਣਾ ਹੋ ਰਿਹਾ। ਆਹ ਜਿਹੜਾ ਕੰਮ ਚੱਲ ਰਿਹਾ ਨਾ ਪੰਜਾਬ ਦਾ, ਬੜੀ ਚਿੰਤਾ, ਬੜਾ ਫਿਕਰ ਆ। ਯਕੀਨ ਕਰਿਓ, ਇਹ ਤਾਂ ਕਰਜ਼ਾ ਲੈ ਲੈ ਕੇ ਕਰਜ਼ਾ ਲੈ ਲੈ ਕੇ ਡੰਗ ਟਪਾ ਰਹੇ ਨੇ। ਤੇ ਜਦੋਂ ਅੱਗੇ ਮੌਕਾ ਆਉਣਾ, ਪੰਜਾਬ ਦੀ ਤਬਾਹੀ, ਪੰਜਾਬ ਦੀ ਬਰਬਾਦੀ ਜੋ ਹੋਣ ਵਾਲੀ ਆ, ਉਹ ਸਾਨੂੰ ਨਜ਼ਰ ਆ ਰਹੀ ਆ। ਪੰਜਾਬ ਦੀ ਜਵਾਨੀ ਬੇਰੁਜ਼ਗਾਰ ਘੁੰਮ ਰਹੀ ਆ। ਪੰਜਾਬ ਦੇ ਮਾਂ-ਬਾਪ ਚਿੰਤਾ ਵਿੱਚ ਨੇ। ਅੱਗੇ ਅਮਰੀਕਾ, ਕੈਨੇਡਾ ਭੇਜ ਦਿੰਦੇ ਸੀ, ਉਹ ਵੀ ਬੰਦ ਕਰਤੇ ਟਰੰਪ ਨੇ। ਹੁਣ ਕਿੱਥੇ ਬੱਚਿਆਂ ਨੂੰ ਐਡਜਸਟ ਕਰਾਂਗੇ? ਇਹ ਚਿੰਤਾ ਹਰ ਮਾਂ-ਬਾਪ ਦੀ ਬਣੀ ਖੜੀ ਆ। ਅੱਜ ਫਿਕਰ ਆ ਪੰਜਾਬ ਨੂੰ, ਕੋਈ ਵਾਲੀ ਵਾਰਸ ਨਹੀਂ ਪੰਜਾਬ ਦਾ, ਕੋਈ ਗੱਲ ਕਰਨ ਵਾਲਾ ਹੀ ਨਹੀਂ ਪੰਜਾਬ ਦਾ, ਕੋਈ ਪੰਜਾਬ ਲਈ ਬੋਲਣ ਵਾਲਾ ਹੀ ਨਹੀਂ ਹੈ। ਕੋਈ ਸਮਾਂ ਸੀ ਜਦੋਂ ਅਸੀਂ ਸਮੇਂ ਦੀਆਂ ਸਰਕਾਰਾਂ ਨੂੰ ਰੋਕ ਕੇ, ਆ ਲੈਂਡ ਐਕੁਜੀਸ਼ਨ ਐਕਟ ਆਉਣ ਲੱਗਿਆ ਸੀ, ਮੈਂ ਇਕੱਲਾ ਹੀ ਅੜ ਗਿਆ, ਅਮੈਂਡਮੈਂਟ ਪਾਤੀ ਪਾਰਲੀਮੈਂਟ ਦੇ ਵਿੱਚ। ਮੈਂ ਕਿਹਾ ਅਸੀਂ ਨਹੀਂ ਇਹ ਹੋਣ ਦੇਣਾ, ਤੁਹਾਨੂੰ ਸਾਰਿਆਂ ਨੂੰ ਮਾਲਕੀ ਤੋਂ ਖੋਹ ਰਹੇ ਸੀ।
ਦੋ ਹਜ਼ਾਰ ਚੌਦਾਂ ਦੇ ਵਿੱਚ ਇਹਦਾ ਖੁਸ਼ਕਿਸਮਤੀ ਮੈਂ ਅਨੰਦਪੁਰ ਸਾਹਿਬ ਤੋਂ ਐਮਪੀ ਬਣ ਕੇ ਚਲਿਆ ਗਿਆ। ਪਹਿਲੀ ਵਾਰੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਰੂਲਿੰਗ ਪਾਰਟੀ ਦੇ ਐਮਪੀ ਨੇ ਅਮੈਂਡਮੈਂਟ ਪਾਈ। ਬੜਾ ਜ਼ੋਰ ਲਾਇਆ। ਮੈਂ ਕਹਿਣਾ ਤਾਂ ਨਹੀਂ ਚਾਹੀਦਾ ਕਿਉਂਕਿ ਅਸੀਂ ਉਹਨਾਂ ਦੀ ਅਗਵਾਈ 'ਚ ਕੰਮ ਕੀਤਾ, ਚੰਗਾ ਨਹੀਂ ਲੱਗਦਾ ਜੋ ਹੈ ਵੀ ਨਹੀਂ, ਪਰ ਬਾਦਲ ਸਾਹਿਬ ਦਾ ਫੋਨ, ਕੀ ਪੰਗਾ ਪਾਤਾ ਸੀ ਤੁਸੀਂ? ਫਿਰ ਮੈਂ ਦੱਸਿਆ, ਫਿਰ ਸੁਖਬੀਰ ਜੀ ਦਾ ਟੈਲੀਫੋਨ, ਕੀ ਪੰਗਾ ਪਾਤਾ ਤੁਸੀਂ? ਤੇ ਮੈਂ ਜਦੋਂ ਦੱਸਿਆ, ਮੈਨੂੰ ਜ਼ੋਰ ਲਾਇਆ, ਮੋਦੀ ਸਾਹਿਬ ਦੀ ਹਾਜ਼ਰੀ 'ਚ ਸਾਡਾ ਝਗੜਾ ਹੋਇਆ, ਪਰ ਮੈਂ ਅਸੀਂ ਅਮੈਂਡਮੈਂਟ ਨਹੀਂ ਮੈਂ ਵਾਪਸ ਲੈਣੀ। ਆਖਰ ਨੂੰ ਬਿੱਲ ਵਾਪਸ ਲੈਣਾ ਪਿਆ। ਔਰ ਇੱਥੇ ਕਿਹਾ ਸੀ ਕਿਸੇ ਨੇ, ਇਹ ਸੱਚੀ ਗੱਲ ਆ, ਯਕੀਨ ਨਾ ਕਹਿਣਾ, ਜਦੋਂ ਕਿਸਾਨੀ ਦੇ ਬਿੱਲ ਆਏ ਸੀ, ਜੇ ਬੀਬਾ ਹਰਸਿਮਰਤ ਕੌਰ ਬਾਦਲ, ਸਾਡੇ ਫੈਸਲਾ ਸੀ ਪਾਰਟੀ ਦਾ, ਪਾਰਟੀ ਦੇ ਫੈਸਲੇ ਦੇ ਅਨੁਸਾਰ ਕੈਬਨਿਟ ਵਿੱਚ ਜਦੋਂ ਬਿੱਲ ਆਇਆ ਸੀ, ਜੇ ਵਿਰੋਧ ਕਰਕੇ ਉੱਠ ਕੇ ਵੀ ਆ ਜਾਂਦੇ ਤਾਂ ਹਿੰਦੁਸਤਾਨ ਦੀ ਸਰਕਾਰ ਦਾ ਹੌਸਲਾ ਨਹੀਂ ਸੀ ਪੈਣਾ ਉਹ ਬਿੱਲ ਨੂੰ ਐਕਟ ਵਿੱਚ ਬਦਲਣ ਦਾ। ਹੌਸਲਾ ਕਿੱਥੇ ਪਿਆ? ਉਹ ਕਹਿੰਦੇ ਆ ਸਾਨੂੰ ਉਲਾਂਭਾ ਦਿੰਦੇ ਆ। ਮੈਂ ਤੇ ਸੁਖਬੀਰ ਜੀ ਭੁੰਦੜ ਸਾਹਿਬ ਅਸੀਂ ਗਏ, ਨੱਡਾ ਸਾਹਿਬ ਸੀ, ਉਹਨਾਂ ਦਾ ਵਜ਼ੀਰ ਸੀ ਖੇਤੀਬਾੜੀ ਮੰਤਰੀ। ਉਹ ਕਹਿੰਦੇ ਜਦੋਂ ਕੈਬਨਿਟ ਦੇ ਵਿੱਚ ਆਇਆ ਸੀ ਉਦੋਂ ਤਾਂ ਤੁਸੀਂ ਬੋਲੇ ਨਹੀਂ, ਤੇ ਹੁਣ ਤੁਸੀਂ ਕਹੀ ਜਾਂਦੇ ਹੋ। ਸਾਡੇ ਕੋਲ ਕੋਈ ਜਵਾਬ ਨਹੀਂ ਸੀ। ਸੋ ਇਹ ਤਰਾਸਦੀ ਆ ਸਾਡੀ ਕਿ ਸਮੇਂ-ਸਮੇਂ ਤੇ ਕਈ ਐਸੇ ਫੈਸਲੇ ਹੋਏ ਜਿਨ੍ਹਾਂ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਅਕਾਲੀ ਦਲ ਕਿੱਥੇ ਬਿਆਲੀ ਪਰਸੈਂਟ ਹੁੰਦਾ ਸੀ, ਫਿਰ ਚੌਵੀ ਪਰਸੈਂਟ ਤੇ ਆ ਗਿਆ, ਫਿਰ ਅਠਾਰਾਂ।